ਇੱਕ ਮਿੰਟ, ਇੱਕ ਮਿੰਟ ਸਰ, ਵੇਟ।
ਚਲੋ ਜੀ, ਪਿਆਰ ਭਰਿਆ ਸਤਿ ਸ਼੍ਰੀ ਅਕਾਲ। ਔਰ ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਕਿ ਅੱਜ ਕਮਿਸ਼ਨਰ ਪੁਲਿਸ ਵੀ ਇੱਥੇ ਬੈਠੇ ਆ, ਕਮਿਸ਼ਨਰ ਕਾਰਪੋਰੇਸ਼ਨ ਇੱਥੇ ਹੈਗੇ, ਹੋਰ ਅਫਸਰ ਸਾਹਿਬਾਨ ਹੈ, ਗੁਰਪ੍ਰੀਤ ਪੁਰੇਵਾਲ ਜੀ ਸਾਡੇ ADCP traffic. ਇੱਥੋਂ ਪਤਾ ਲੱਗਦਾ ਹੈ ਕਿ ਅਸੀਂ ਲੁਧਿਆਣੇ ਦੇ ਟ੍ਰੈਫਿਕ ਨਾਲ ਕਿੰਨਾ ਕੰਸਰਨਡ ਆ ਔਰ ਇਹਨੂੰ ਠੀਕ ਕਰਨ ਲਈ ਅਸੀਂ ਵੱਡੇ ਉਪਰਾਲੇ ਕਰਨਾ ਚਾਹੁੰਦੇ ਹਾਂ ਔਰ ਇਨ ਨੀਅਰ ਫਿਊਚਰ ਕਰਾਂਗੇ। ਮੈਂ ਵਧਾਈ ਦਿੰਦਾ ਸੀਪੀ ਸਾਹਿਬ ਨੂੰ, ਗੁਰਪ੍ਰੀਤ ਪੁਰੇਵਾਲ ਨੂੰ, ਕਿ ਉਹਨਾਂ ਨੇ ਕਾਫੀ ਸਟੈਪਸ ਆਲਰੇਡੀ ਲੈ ਲਏ ਆ। ਬੜੀਆਂ ਸੜਕਾਂ ਤੋਂ ਇਨਕਰੋਚਮੈਂਟਸ ਇਹਨਾਂ ਨੇ ਹਟਾਈਆਂ, ਜਿੱਥੇ ਆਲਰੇਡੀ ਸਾਡੇ ਸ਼ਹਿਰੀ, ਸਾਡੇ ਲੁਧਿਆਣਵੀ ਤਾਰੀਫ ਕਰ ਰਹੇ ਆ ਕਿਉਂਕਿ ਉੱਥੋਂ ਟ੍ਰੈਫਿਕ ਈਜ਼ੀਲੀ ਜਾਣ ਲੱਗ ਪਿਆ। ਔਰ ਮੇਰਾ ਖਾਸ ਧੰਨਵਾਦ ਹੈ ਰਾਹੁਲ ਵਰਮਾ ਜੀ ਨੂੰ, ਜਿਨ੍ਹਾਂ ਨੇ ਅੱਜ ਪ੍ਰੈਜੈਂਟੇਸ਼ਨ ਦਿਖਾਈ, ਤੁਸੀਂ ਵੀ ਸਾਰਿਆਂ ਨੇ ਦੇਖੀ, ਕਿੰਨੀ ਇਹਨਾਂ ਨੇ ਮਿਹਨਤ ਕੀਤੀ, ਕਿੰਨੀ ਸਟੱਡੀ ਕੀਤੀ, ਕਿੰਨਾ ਕੰਮ ਕੀਤਾ। ਕਈ ਵਾਰੀ ਸਰਕਾਰਾਂ ਇੰਨਾ ਕੰਮ ਨਹੀਂ ਕਰ ਸਕਦੀਆਂ ਜਿੰਨਾ ਇਹਨਾਂ ਨੇ ਐਜ਼ ਇੰਡੀਵਿਜੂਅਲ ਕੀਤਾ ਜਾਂ ਐਜ਼ ਟੀਮ ਕੀਤਾ। And we are, every institute involved in Ludhiana is thankful to him. ਇੱਕ ਇਹਨਾਂ ਨੇ ਸਾਡੇ ਕੋਲੋਂ ਅੱਜ ਇਹ ਬੁੱਕ ਵੀ ਰਿਲੀਜ਼ ਕੀਤੀ, ਜਿਹੜੀ ਕਿ ਬਲੈਕ ਸਪੌਟਸ ਬਾਰੇ ਦੱਸ ਰਹੀ ਹੈ, ਜਿਹੜੇ ਐਕਸੀਡੈਂਟ ਪ੍ਰੋਨ ਹੈ ਏਰੀਆਜ਼, ਉਹ ਵੀ ਅਸੀਂ ਹੁਣੇ ਰਿਲੀਜ਼ ਕੀਤੀ ਹੈ। ਤੇ ਸੀਪੀ ਸਾਹਿਬ, ਉਹਨਾਂ ਦੀ ਟ੍ਰੈਫਿਕ ਟੀਮ ਅੰਡਰ ਗੁਰਪ੍ਰੀਤ ਪੁਰੇਵਾਲ ਔਰ ਕਮਿਸ਼ਨਰ ਸਾਹਿਬ ਇਹਨੂੰ ਸਟੱਡੀ ਕਰਕੇ, ਇਹਦੀ ਰਿਪੋਰਟ ਬਣਵਾ ਕੇ ਜਿਹੜੇ ਸਟੈਪ ਇਮੀਡੀਏਟਲੀ ਹੋ ਸਕਦੇ ਆ, ਅਸੀਂ ਕਰਾਂਗੇ। ਦੇਖੋ, ਪ੍ਰੋਐਕਟਿਵ ਦੀ ਗੱਲ ਇਹ ਹੈ, ਇੱਕ ਵਾਰੀ ਮੈਂ ਕਿਸੇ ਮਾਡਲ ਟਾਊਨ ਐਕਸਟੈਂਸ਼ਨ ਪਾਰਕ ਵਿੱਚ ਗਿਆ। ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਉਹ ਹੀਰੋ ਬੇਕਰੀ ਵਾਲਾ ਚੌਂਕ ਹੈ, ਉਹਦੇ ਉੱਤੇ ਫਲਾਈਓਵਰ ਹੈ। ਮੇਰੇ ਕੋਲ ਕੋਈ ਆਇਆ, ਉਹ ਕਹਿੰਦੇ ਜੀ ਉਹਨੂੰ ਟੂ ਵੇ ਕਰ ਦਿਓ। ਔਰ ਜਦੋਂ ਦਾ ਬਣਿਆ ਸੀ, ਉਹ ਕਹਿ ਕੇ ਥੱਕ ਗਏ ਸੀ, ਟੂ ਵੇ ਨਹੀਂ ਹੋ ਰਿਹਾ। ਮੈਂ ਪੁਰੇਵਾਲ ਜਿਹੜੇ ਸਾਡੇ ADCP ਹੈ, ਇਹਨਾਂ ਨੂੰ ਫੋਨ ਕੀਤਾ ਕਿ ਇਹਨੂੰ ਟੂ ਵੇ ਕੀਤਾ। She personally went there, check. Within one day she made it happen. ਕੋਈ ਇਹਨਾਂ ਨੂੰ ਕੈਟ ਆਈਜ਼ ਚਾਹੀਦੀਆਂ ਸੀ, ਇਹਨਾਂ ਨੂੰ ਪਰਮਿਸ਼ਨਸ ਚਾਹੀਦੀਆਂ ਸੀ, ਉਹ ਮੈਂ ਵਰਬਲੀ ਗੱਲ ਕਰ ਲਈ ਸਾਰੀ ਏਜੰਸੀਜ਼ ਨਾਲ। ਔਰ ਜਦੋਂ ਉਹ ਫਲਾਈਓਵਰ ਬਣਿਆ ਸੀ, ਉਦੋਂ ਲੋਕੀ ਇੰਨੇ ਖੁਸ਼ ਨਹੀਂ ਸੀ ਜਿੰਨੇ ਅੱਜ ਖੁਸ਼ ਹੈ ਕਿ ਉਹ ਟੂ ਵੇ ਹੋ ਗਏ। ਮੈਂ ਤਾਂ ਕਈ ਵਾਰੀ ਹੈਰਾਨ ਹੋ ਜਾਂਦਾ, ਬਜ਼ੁਰਗ ਅਸੀਸਾਂ ਦਿੰਦੇ ਆ ਔਰ ਉਹ ਅਸੀਸਾਂ ਤੁਹਾਨੂੰ ਵੀ ਲੱਗਦੀਆਂ। ਮੈਂ ਪੁਰੇਵਾਲ ਜੀ ਵੱਲ ਕਰਕੇ ਦੱਸ ਰਿਹਾ ਇਹਨਾਂ ਨੂੰ, 40 ਮਿੰਟ ਜਿਹੜੇ ਰਸਤੇ ਨੂੰ ਲੱਗਦੇ ਸੀ, ਉਹ ਹੁਣ ਅੱਜ 5-7 ਮਿੰਟਾਂ 'ਚ ਪਹੁੰਚਣ ਲੱਗੇ। ਇੰਨਾ ਡਿਫਰੈਂਸ ਹੋ ਗਿਆ ਸਿਰਫ ਇੱਕ ਪੁਲ ਨੂੰ ਟੂ ਵੇ ਕਰਨ। ਮੇਰਾ ਮਤਲਬ ਹੈ, ਕਈ ਸਟੈਪ ਹੁੰਦੇ ਆ ਜਿਹੜੇ ਔਖੇ ਆ ਲੈਣੇ, ਕਈ ਸਟੈਪ ਹੈਗੇ ਜਿਹੜੇ ਇਮੀਡੀਏਟ ਲਿੱਤੇ ਜਾ ਸਕਦੇ ਆ। ਬਾਕੀ ਮੈਂ ਪਹਿਲਾਂ ਵੀ ਕਹਿ ਚੁੱਕਾ, ਕਮਿਸ਼ਨਰ ਸਾਹਿਬ, ਕਮਿਸ਼ਨਰ ਪੁਲਿਸ ਬੜੇ ਐਕਟਿਵ ਹੈ। 140 ਬੰਦਿਆਂ ਦੀ ਐਡੀਸ਼ਨਲ ਫੋਰਸ ਵੀ ਲੁਧਿਆਣੇ ਨੂੰ ਅਲਾਟ ਕੀਤੀ ਗਈ ਹੈ। ਉਹਦੇ ਚੋਂ ਮੈਜੋਰਿਟੀ ਟ੍ਰੈਫਿਕ ਤੇ, ਕਿਉਂਕਿ ਪੁਰਾਣੀ ਜਿਹੜੀ ਫੋਰਸ ਆ ਉਹ ਟ੍ਰੈਫਿਕ ਤੋਂ ਫ੍ਰੀ ਹੋ ਜਾਏਗੀ ਤੇ ਉਹਦੇ ਨਾਲ ਦੋਨੋਂ ਚੀਜ਼ਾਂ 'ਚ ਸਾਡੀ ਹੈਲਪ ਹੋਏਗੀ, law and order as well as traffic. PCRs already ਹੈਗੀਆਂ ਇਹਨਾਂ ਕੋਲ, ਉਹਦੀ ਜਿਹੜੀ ਪ੍ਰੈਜ਼ੈਂਸ ਹੈ ਉਹ ਵਧਾ ਰਹੇ ਹੈ। ਹੋਰ ਵੀ ਪੀਸੀਆਰਸ ਆ ਰਹੀਆਂ ਤੇ ਵੀ ਹੋਪ ਕਿ ਸ਼ਹਿਰ ਦਾ ਕੋਈ ਕੋਨਾ, ਕੋਨਾ ਤਾਂ ਨਹੀਂ ਕਹਿਣਾ ਚਾਹੀਦਾ, ਕੋਈ ਵੀ ਏਰੀਆ ਇਹੋ ਜਿਹਾ ਨਾ ਰਵੇ ਜਿੱਥੇ ਪੀਸੀਆਰ ਦੀ ਪ੍ਰੈਜ਼ੈਂਸ ਨਾ ਹੋਵੇ, ਕਿਉਂਕਿ ਉਹਦੇ ਨਾਲ ਦੋ ਚੀਜ਼ਾਂ ਦਾ ਫਰਕ ਪੈਂਦਾ, ਲਾਅ ਐਂਡ ਆਰਡਰ ਔਰ ਟ੍ਰੈਫਿਕ ਦੋਨੋਂ। ਸੋ ਮੈਂ ਸ਼ਿਓਰ ਕਰਨਾ ਚਾਹੁੰਦਾ ਆਪਣੇ ਲੁਧਿਆਣੇ ਵਾਸੀਆਂ ਨੂੰ, ਆਪਣੇ ਭਰਾਵਾਂ ਭੈਣਾਂ ਨੂੰ ਕਿ ਜਿਹੜਾ ਟ੍ਰੈਫਿਕ ਹੈ, every day you will find it getting better.
ਚੱਚਾ
ਹਰ ਰੋਜ਼ ਇਹ ਕੁਛ ਨਾ ਕੁਛ ਇਹਦੇ ਚ ਤੁਹਾਨੂੰ ਚੇਂਜ ਲੱਗੇਗਾ ਜਿਹੜਾ ਚੰਗੇ ਲਈ ਹੋਏਗਾ। ਸਾਰੇ ਸਕੂਲਾਂ ਦੇ ਬਾਹਰ ਸੀਪੀ ਸਾਹਿਬ ਨੇ ਜਦੋਂ ਛੁੱਟੀ ਵਾਲਾ ਟਾਈਮ ਹੁੰਦਾ ਹੈ, ਪੁਲਿਸ ਭੇਜਣੀ ਚਾਲੂ ਕਰਤੀ ਹੈ, ਕਿਉਂਕਿ ਉਸ ਵੇਲੇ ਇੱਕ ਇਹੋ ਜਿਹਾ ਟਾਈਮ ਹੁੰਦਾ, ਸਕੈਟਰਡ ਗੱਡੀਆਂ ਆਉਂਦੀਆਂ, ਕਿਸੇ ਨੇ ਪਾਰਕ ਕੀਤੀ ਹੁੰਦੀ, ਕੋਈ ਹਿਲਾਉਂਦਾ ਨਹੀਂ, ਤਾਂ ਕਿ ਉੱਥੇ ਵੀ ਟ੍ਰੈਫਿਕ ਜੈਮ ਨਾ ਹੋਣ। ਇੱਕ ਵਾਰੀ ਦੁਬਾਰਾ ਮੈਂ ਸਾਰਿਆਂ ਦਾ ਸ਼ੁਕਰਗੁਜ਼ਾਰ ਹਾਂ, ਸੀਪੀ ਸਾਹਿਬ ਦਾ, ਸਾਡੇ ਏਡੀਸੀਪੀ ਟ੍ਰੈਫਿਕ ਪੁਰੇਵਾਲ ਜੀ ਦਾ, ਸਾਡੇ ਕਮਿਸ਼ਨਰ ਕਾਰਪੋਰੇਸ਼ਨ ਅਦਿੱਤਿਆ ਜੀ ਦਾ ਔਰ ਰਾਹੁਲ ਵਰਮਾ ਦਾ ਐਂਡ his team. ਹੋਰ ਜੇ ਕੋਈ ਕਿਸੇ ਭਰਾ ਦਾ ਸਵਾਲ ਹੋਵੇ ਤਾਂ।